ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਭੈਣਾਂ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਆਪਾਂ ਲੈ ਕੇ ਆਏ ਹਾਂ ਜੇ ਚਿਹਰੇ ਦੇ ਉੱਤੇ ਪਿਗਮੈਂਟੇਸ਼ਨ, ਜਿਹਨੂੰ ਝੁਰੜੀਆਂ, ਕਾਲਾਪਨ, ਛਾਈਆਂ ਕਹਿ ਦਿੰਦੇ ਆਪਾਂ, ਤੇ ਉਹ ਹੋਣ ਜਾਂ ਚਿਹਰੇ ਦੇ ਉੱਤੇ ਬਹੁਤ ਜਲਦੀ ਉਮਰ ਤੋਂ ਪਹਿਲਾਂ ਇੱਥੇ ਫਾਈਨ ਲਾਈਨਜ਼ ਹੋ ਜਾਣ ਮੱਥੇ ਤੇ ਇੱਥੇ, ਜਾਂ ਅਣਚਾਹੇ ਵਾਲ ਹੋਣ ਇੱਥੇ ਇਸ ਜਗ੍ਹਾ ਤੇ ਉੱਤੇ ਅਣਚਾਹੇ ਵਾਲ ਹੋਣ, ਤੇ ਉਹਨਾਂ ਤੋਂ ਆਪਾਂ ਕਿਵੇਂ ਛੁਟਕਾਰਾ ਪਾਈਏ ਨੈਚੁਰਲ ਜਿਹੇ ਤਰੀਕੇ ਨਾਲ। ਤੇ ਇਹ ਤਰੀਕਾ ਆਪਣਾ ਵਾਲਾਂ ਦੇ ਉੱਤੇ ਬਹੁਤ ਕੰਮ ਕੀਤਾ ਤੇ ਆਪਾਂ ਤੁਹਾਨੂੰ ਇਹਦੇ ਦੱਸਦੇ ਹਾਂ ਵੀ ਥੋੜ੍ਹਾ ਜਿਹਾ ਇਹ ਲੰਬਾ ਹੁੰਦਾ। ਜਦੋਂ ਵੀ ਕੋਈ ਆਪਾਂ ਇਸ ਤਰ੍ਹਾਂ ਦਾ ਕੋਈ ਦੇਸੀ ਨੁਕਤਾ ਵਰਤਦੇ ਹਾਂ ਨਾ, ਉਹ ਥੋੜ੍ਹਾ ਜਿਹਾ ਉਹਦਾ ਰਿਜ਼ਲਟ ਲੰਬੇ ਸਮੇਂ ਬਾਅਦ ਆਉਂਦਾ, ਰਿਜ਼ਲਟ ਦਿੰਦਾ, 100% ਦਿੰਦਾ, ਪਰ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ। ਆਪਾਂ ਹੁਣ ਜਿਵੇਂ ਆਪਾਂ ਕੋਈ ਟਰੀਟਮੈਂਟ ਕਰਾਉਂਦੇ ਤਾਂ 5-10 ਮਿੰਟਾਂ ਦੇ ਵਿੱਚ ਆਪਾਂ ਕਲੀਅਰ ਕਰ ਦਿੰਦੇ ਹਾਂ, ਪਰ ਇਹਦਾ ਥੋੜ੍ਹਾ ਜਿਹਾ ਪ੍ਰੋਸੈਸ ਲੰਬਾ ਹੁੰਦਾ। ਤੇ ਤੁਸੀਂ ਇੰਨੀ ਜਲਦਬਾਜ਼ੀ ਨਾ ਕਰਿਆ ਕਰੋ, 15-20 ਦਿਨ ਲਾ ਕੇ ਇਹਨੂੰ ਤੁਸੀਂ ਨਾ ਛੱਡਿਆ ਕਰੋ। ਕਮ ਸੇ ਕਮ ਤੁਸੀਂ ਇੱਕ ਮਹੀਨਾ ਤੱਕ ਇਹਨੂੰ ਜ਼ਰੂਰ ਵਰਤੋ। ਇੱਕ ਮਹੀਨੇ ਬਾਅਦ ਤੁਹਾਨੂੰ ਰਿਜ਼ਲਟ ਇਹਦਾ ਪਤਾ ਲੱਗੂਗਾ ਤੇ ਜਿਹੜੇ ਤੁਹਾਡੇ ਵਾਲ ਆ ਇਹ ਜੜ੍ਹਾਂ ਤੀਕ ਕਮਜ਼ੋਰ ਹੋ ਕੇ ਹੌਲੀ ਹੌਲੀ ਨਿਕਲਣੇ ਸ਼ੁਰੂ ਹੋ ਜਾਣਗੇ, ਦੁਬਾਰਾ ਇਹ ਨਹੀਂ ਆਉਣਗੇ। ਇਹਦੇ ਨਾਲ ਕੇਰਾਂ ਕੱਢੇ ਹੋਏ ਵਾਲ ਦੁਬਾਰਾ ਨਹੀਂ ਆਉਂਦੇ ਜੀ, ਪਰ ਥੋੜ੍ਹਾ ਜਿਹਾ ਸਮਾਂ ਲੱਗੂਗਾ, ਇਹ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ। ਤੁਸੀਂ ਇਹਨੂੰ ਇੱਕ ਮਹੀਨਾ ਪਹਿਲਾਂ ਰੈਗੂਲਰ ਵਰਤਣਾ, ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਚਿਹਰੇ ਦੇ ਉੱਤੇ ਵਾਲ ਖਤਮ ਹੋ ਜਾਣਗੇ, ਘੱਟ ਜਾਣਗੇ। ਉਸ ਤੋਂ ਬਾਅਦ ਤੁਸੀਂ ਹਫਤੇ ਦੇ ਵਿੱਚ ਇਹਨੂੰ 3 ਦਿਨ ਕਰ ਦੇਣਾ, ਫਿਰ ਹਫਤੇ ਦੇ ਵਿੱਚ 2 ਦਿਨ, ਫਿਰ ਹਫਤੇ ਤੋਂ ਇੱਕ ਦਿਨ ਕਰਦੇ ਹੋਏ ਇਸ ਤਰ੍ਹਾਂ ਤੁਸੀਂ ਬਸ ਇੱਕ ਦਿਨ ਤੁਸੀਂ ਰੂਟੀਨ ਰੱਖਣਾ ਤੇ ਤੁਹਾਡਾ ਚਿਹਰਾ ਸਾਫ਼ ਰਹੂਗਾ। ਤੇ ਇਹ ਜੇ ਹੁਣ ਇਹ ਹੁੰਦੀ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ ਫਟਕੜੀ। ਆਹ ਵੇਖੋ ਫਟਕੜੀ। ਤੇ ਇਹ ਮੈਂ ਤੁਹਾਨੂੰ ਲਾਉਣ ਦਾ ਤੇ ਸਹੀ ਖਰੀਦਣ ਦਾ ਤਰੀਕਾ ਦੱਸਦੀ ਹਾਂ ਵੀ ਕਿਸ ਤਰ੍ਹਾਂ ਹੁੰਦੇ। ਆਮ ਤਾਂ ਹਰ ਇੱਕ ਹੀ ਕਹੀ ਜਾਂਦਾ ਫਟਕੜੀ ਲਾਓ, ਤੇ ਇਹਦਾ ਜਿਹੜਾ ਮੈਂ ਤੁਹਾਨੂੰ ਖਰੀਦਣ ਦਾ, ਇਹ ਪਸਾਰੀਆਂ ਤੋਂ ਆਮ ਹੀ ਮਿਲ ਜਾਂਦੀ ਹੈ, ਬਹੁਤ ਸਸਤੀ ਹੁੰਦੀ ਹੈ। ਤੁਹਾਨੂੰ ਆਹ ਐਡਾ ਕੁ ਪੀਸ ਤੁਹਾਨੂੰ 5-7 ਰੁਪਈਆਂ ਦੇ ਵਿੱਚ ਮਿਲ ਜੂਗਾ ਜੀ। ਤੇ ਇਹ ਤੁਸੀਂ ਲੈ ਆਉਣਾ, ਤੇ ਇਹ ਤੁਸੀਂ ਲੈ ਕੇ ਆਉਣਾ, ਵੇਖੋ ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਗੰਧਲਿਆ ਜਿਹਾ, ਇਹ ਇਸ ਤਰ੍ਹਾਂ ਲੈ ਕੇ ਆਉਣਾ ਜੀ। ਇੱਕ ਕੀ ਹੁੰਦਾ, ਇੱਕ ਚੌਰਸ ਡੱਬੀ ਦੇ ਵਿੱਚ ਆਉਂਦਾ ਚੌਰਸ ਪੀਸ, ਬਿਲਕੁਲ ਵਾਈਟ ਵਾਈਟ, ਉਹ ਨਹੀਂ ਲੈ ਕੇ ਆਉਣਾ ਕਿਉਂਕਿ ਉਹ ਕੈਮੀਕਲ ਨਾਲ ਬਣਾਇਆ ਹੋਇਆ, ਬਣਾ ਕੇ ਉਹਨੂੰ ਸ਼ੇਪ ਦਿੱਤੀ ਹੋਈ ਹੈ ਪ੍ਰੋਪਰ, ਉਹ ਤਾਂ ਇੰਨਾ ਵਾਈਟ ਹੁੰਦਾ। ਜਿਹੜਾ ਇਹ ਹੁੰਦਾ ਗੰਧਲਿਆ ਜਿਹਾ, ਇਹ ਨੈਚੁਰਲ ਹੁੰਦਾ, ਇਹ ਨੈਚੁਰਲ ਹੁੰਦਾ, ਤੁਸੀਂ ਇਹੀ ਲੈ ਕੇ ਆਉਣਾ, ਉਹ ਕੈਮੀਕਲ ਵਾਲਾ ਨਾ ਲੈ ਕੇ ਆਉਣਾ। ਤੇ ਫਿਰ ਕਈ ਵਾਰ ਕੋਈ ਹੈ ਨਾ ਆਪਣੇ ਸਾਈਡ ਇਫੈਕਟ ਹੋ ਜਾਂਦਾ, ਫਿਰ ਤੁਸੀਂ ਭੈਣ ਆਖੋਗੇ ਵੀ ਤੁਸੀਂ ਐਂ ਦੱਸਿਆ ਸੀ ਤੇ ਐਂ ਗਲਤ ਹੋਇਆ, ਐਂ ਹੋਇਆ। ਤੇ ਬਾਕੀ ਇਹ ਸਕਿਨ ਜਿਹੜੀ ਆਪਣੀ ਸੈਂਸੀਟਿਵ ਸਕਿਨ ਹੁੰਦੀ ਹੈ, ਉਹਦੇ ਲਈ ਇਹ ਨਹੀਂ ਵਰਤਿਆ ਜਾਂਦਾ ਕਿਉਂਕਿ ਉਹਨਾਂ ਸਕਿਨ ਬਹੁਤ ਹਲਕੀ ਹੁੰਦੀ ਹੈ, ਬਹੁਤ ਜ਼ਿਆਦਾ ਕੁਛ ਉਹ ਨਹੀਂ ਝੱਲਦੀ, ਬਹੁਤ ਸੈਂਸੀਟਿਵ ਸਕਿਨ ਹੁੰਦੀ ਹੈ। ਇਹ ਤੁਸੀਂ ਡਰਾਈ ਸਕਿਨ, ਆਇਲੀ ਸਕਿਨ ਤੁਸੀਂ ਲਾ ਸਕਦੇ ਹੋ, ਜਿਹਦੀ ਕੰਬੀਨੇਸ਼ਨ ਜੀ ਸਕਿਨ ਹੁੰਦੀ ਹੈ ਉਹਦੇ ਵੀ ਚੱਲ ਜੂਗਾ ਇਹ, ਤੇ ਇਹ ਤੁਸੀਂ ਲਾ ਸਕਦੇ ਹੋ। ਤੇ ਇਹ ਮੈਂ ਤੁਹਾਨੂੰ ਦੱਸਦੀ, ਜਿਹੜੀ ਡਰਾਈ ਸਕਿਨ ਹੁੰਦੀ ਹੈ ਉਹਨੂੰ ਹਮੇਸ਼ਾ ਤੁਸੀਂ ਦੁੱਧ ਦੇ ਵਿੱਚ ਡਿਪ ਕਰਕੇ ਲਾਓ। ਇਹਨੂੰ ਇਸ ਤਰ੍ਹਾਂ ਲੈਣਾ ਜੀ ਤੇ ਇਹਨੂੰ ਡਿਪ ਕਰਨਾ। ਹੁਣ ਜਿਵੇਂ ਮੈਂ ਇੱਥੇ ਪਾਣੀ ਲਈ ਬੈਠੀ ਹਾਂ, ਆਹ ਵੇਖੋ ਪਾਣੀ ਲਈ ਬੈਠੀ ਮੈਂ ਕੌਲੀ ਦੇ ਵਿੱਚ, ਤੇ ਇਹਨੂੰ ਇਸ ਤਰ੍ਹਾਂ ਪਾਣੀ ਦੇ ਵਿੱਚ ਮੈਂ ਡਿਪ ਕਰੂੰਗੀ। ਆਹ ਦੇਖੋ, ਇਸ ਤਰ੍ਹਾਂ ਮੈਂ ਡਿਪ ਕਰੂੰਗੀ। ਫਿਰ ਤੁਸੀਂ ਇਹਨੂੰ ਬਸ ਸਿੱਧਾ ਇਸ ਤਰ੍ਹਾਂ ਹੀ ਆਪਣੇ ਚਿਹਰੇ ਦੇ ਉੱਪਰ ਲਾਉਣਾ ਹੈ, ਇਸ ਤਰ੍ਹਾਂ।
ਇਹਨੂੰ ਇਸ ਤਰ੍ਹਾਂ ਲਾਉਣ ਤੋਂ ਬਾਅਦ ਜਿੱਥੇ ਤੁਹਾਡੇ ਵਾਲ ਆ ਉੱਥੇ, ਜਾਂ ਤੁਹਾਡੇ ਛਾਈਆਂ ਹੈ, ਜਾਂ ਤੁਹਾਡੇ ਲਾਈਨ, ਫਾਈਨ ਲਾਈਨ ਜਾਂ ਝੁਰੜੀਆਂ ਕਹਿ ਦਿੰਦੇ ਆਪਾਂ, ਤੇ ਆ ਦੇਖੋ ਇਸ ਤਰ੍ਹਾਂ, ਤੇ ਉੱਥੇ ਤੁਸੀਂ ਇਹਨੂੰ ਲਗਾਉਣਾ। ਇਸ ਤਰ੍ਹਾਂ ਇਹਨੂੰ ਲਗਾ ਦੇਣਾ। ਲਾਉਣ ਤੋਂ ਬਾਅਦ ਇਹਨੂੰ ਛੱਡ ਦੇਣਾ 5-4 ਮਿੰਟ ਲਈ ਸੁੱਕਣ ਲਈ। ਫਿਰ ਤੁਹਾਡੀ ਸਕਿਨ ਡਰਾਈ ਹੋ ਜੂ, ਥੋੜ੍ਹੀ ਜਿਹੀ ਨਾ ਐਂ ਸਖਤ ਜਿਹੀ ਹੋ ਜੂਗੀ ਸਕਿਨ। ਫਿਰ ਤੁਸੀਂ ਇਹਨੂੰ ਹਲਕੇ ਹੱਥਾਂ ਨਾਲ ਪਾਣੀ ਨਾਲ ਤੁਸੀਂ ਆਪਣਾ ਚਿਹਰਾ ਵਾਸ਼ ਕਰ ਲੈਣਾ। ਪਾਣੀ ਨਾਲ ਆਪਣਾ ਚਿਹਰਾ ਤੁਸੀਂ ਵਾਸ਼ ਕਰ ਲੈਣਾ। ਜੇ ਤਾਂ ਤੁਹਾਡੀ ਓਇਲੀ ਸਕਿਨ ਹੈ ਤਾਂ ਤੁਸੀਂ ਇਹਨੂੰ ਡਿਪ ਕਰਨਾ ਰੋਜ਼ ਵਾਟਰ 'ਚ, ਗੁਲਾਬ ਜਲ 'ਚ, ਰੋਜ਼ ਵਾਟਰ ਦੇ ਵਿੱਚ ਇਹਨੂੰ ਡਿਪ ਕਰਕੇ ਫੇਰ ਲਾਉਣਾ। ਜੇ ਤੁਹਾਡੀ ਸਕਿਨ ਓਇਲੀ ਹੈ, ਚਿਪਚਿਪੀ ਹੈ, ਇੱਥੇ ਤਾਂ ਸਵੇਰੇ ਸਵੇਰੇ ਉੱਠਦੇ ਆ ਜਦੋਂ ਇੱਥੇ ਬਹੁਤ ਤੇਲ ਜਾਂ ਤਾਂ ਚਿਪਚਿਪਾਹਟ ਜਿਹੀ ਹੈ, ਫਿਰ ਤਾਂ ਤੁਸੀਂ ਇਹਨੂੰ ਗੁਲਾਬ ਜਲ ਦੇ ਵਿੱਚ ਡਿਪ ਕਰਕੇ ਫੇਰ ਲਾਇਓ। ਤੇ ਜੇ ਤੁਹਾਡੀ ਸਕਿਨ ਡਰਾਈ ਹੈ, ਖੁਸ਼ਕ ਰਹਿੰਦੀ ਹੈ, ਪਹਿਲਾਂ ਹੀ ਖੁਸ਼ਕ ਹੈ ਤੇ ਬਾਕੀ ਇਹ ਡਰਾਈ ਹੁੰਦੀ ਹੈ, ਫਿਰ ਜ਼ਿਆਦਾ ਖੁਸ਼ਕ ਹੋ ਜੂਗੀ। ਫਿਰ ਤੁਸੀਂ ਕੀ ਕਰਨਾ, ਤੁਸੀਂ ਪਹਿਲਾਂ ਆਪਦਾ ਚਿਹਰੇ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਵਾਸ਼ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਦੁੱਧ 'ਚ ਡਿਪ ਕਰਿਓ, ਰੋ ਮਿਲਕ ਲੈ ਲਿਓ, ਕੱਚਾ ਦੁੱਧ, ਉਹਦੇ ਵਿੱਚ ਇਹਨੂੰ ਇੱਕ ਵਾਰ ਡਿਪ ਕਰਕੇ ਆਪਣੇ ਸਾਰੇ ਫੇਸ 'ਤੇ ਲਗਾ ਲਿਓ। ਤੇ ਫਿਰ ਉਸ ਤੋਂ ਬਾਅਦ ਫਿਰ ਜਿਹੜਾ ਤੁਸੀਂ ਉਹ ਦੁੱਧ ਲਾਉਂਗੇ, ਉਹ ਦੁੱਧ ਨਾਲ, ਦੁੱਧ 5 ਮਿੰਟਾਂ ਤੋਂ ਬਾਅਦ ਉਸ ਦੁੱਧ ਨਾਲ ਫਿਰ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਓ। ਉਸ ਤੋਂ ਬਾਅਦ ਤੁਸੀਂ ਚਿਹਰਾ ਧੋ ਕੇ ਚੰਗਾ ਮੋਇਸਚਰਾਈਜ਼ਰ, ਜੋ ਵੀ ਤੁਸੀਂ ਮੋਇਸਚਰਾਈਜ਼ਰ ਵਰਤਦੇ ਆ, ਉਹ ਜ਼ਰੂਰ ਲਾਇਓ। ਜੇ ਤੁਹਾਡੀ ਸਕਿਨ ਵੇਖ ਓਇਲੀ, ਮੈਂ ਤੁਹਾਨੂੰ ਦੱਸਿਆ ਨਹੀਂ ਓਇਲੀ ਸਕਿਨ ਆ, ਤੁਸੀਂ ਪਹਿਲਾਂ ਚਿਹਰਾ ਚੰਗੀ ਤਰ੍ਹਾਂ ਸਾਫ਼ ਕਰਨਾ, ਫਿਰ ਤੁਸੀਂ ਗੁਲਾਬ ਜਲ ਦੇ ਵਿੱਚ ਇਹਨੂੰ ਡਿਪ ਕਰਕੇ ਲਾਉਣਾ। 5 ਮਿੰਟ ਇਹਨੂੰ ਇਸੇ ਤਰ੍ਹਾਂ ਛੱਡ ਦੇਣਾ। ਉਸ ਤੋਂ ਬਾਅਦ ਗੁਲਾਬ ਜਲ ਨਾਲ ਫਿਰ ਚਿਹਰਾ ਧੋ ਕੇ ਉਹ ਤੋਂ ਸਾਫ਼ ਪਾਣੀ ਨਾਲ ਧੋ ਦੇਣਾ। ਤੁਸੀਂ ਵੀ ਜੋ ਵੀ ਮੋਇਸਚਰਾਈਜ਼ਰ ਲਾਉਂਦੇ ਆ ਉਹ ਤੁਸੀਂ ਜ਼ਰੂਰ ਲਾਉਣਾ। ਓਇਲੀ ਸਕਿਨ ਲਈ ਵੇਖ ਬਹੁਤ ਤਰ੍ਹਾਂ ਦੇ ਮੋਇਸਚਰਾਈਜ਼ਰ ਆਉਂਦੇ, ਇਹ ਨਹੀਂ ਹੁੰਦਾ ਵੀ ਓਇਲੀ ਸਕਿਨ ਵਾਲੇ ਕਹਿ ਦੇਣ ਵੀ ਮੋਇਸਚਰਾਈਜ਼ਰ ਅਸੀਂ ਨਹੀਂ ਲਾਉਂਦੇ, ਕਿਉਂਕਿ ਪਹਿਲਾਂ ਹੀ ਓਇਲ ਬਹੁਤ ਆ। ਓਇਲ ਫ੍ਰੀ ਮੋਇਸਚਰਾਈਜ਼ਰ ਤੁਹਾਡੇ ਲਈ ਆਉਂਦੇ ਆ, ਤੁਸੀਂ ਉਹ ਜ਼ਰੂਰ ਵਰਤਿਆ ਕਰੋ। ਤੇ ਜਦੋਂ ਵੀ ਤੁਸੀਂ ਇਹ ਵਰਤਣ ਲੱਗ ਜਾਓ ਤਾਂ ਸਨਸਕਰੀਨ ਕਰੀਮ ਲਾਉਣੀ ਤੁਸੀਂ ਕਦੇ ਵੀ ਨਾ ਭੁੱਲਿਓ, ਕਿਉਂਕਿ ਇਹ ਆਪਣੇ ਉੱਪਰੋਂ ਸਕਿਨ ਦੇ ਉੱਪਰੋਂ ਨਾ ਇਹ ਇੱਕ ਤਰ੍ਹਾਂ ਦਾ ਵੀ ਆਪਾਂ ਕਹਿ ਦਈਏ ਐਸਿਡ ਹੀ ਹੁੰਦਾ ਹੈਗਾ, ਜੋ ਆਪਣੇ ਸਕਿਨ ਦੇ ਉੱਪਰੋਂ ਡੈੱਡ ਸਕਿਨ ਉਤਾਰਦਾ, ਸਕਿਨ ਨੂੰ ਥੋੜ੍ਹੀ ਜਿਹੀ ਪਤਲੀ ਕਰ ਦਿੰਦਾ, ਡੈੱਡ ਸਕਿਨ ਉਤਾਰਨ ਲੱਗ ਜਾਂਦਾ ਇਹ, ਹੈ ਨਾ। ਤੇ ਫਿਰ ਤੁਸੀਂ ਜਦੋਂ ਵੀ ਤੁਸੀਂ ਬਾਹਰ ਨਿਕਲਦੇ ਹੋ ਤਾਂ ਤੁਹਾਡੇ ਚਿਹਰੇ 'ਤੇ ਸਨਸਕਰੀਨ ਜ਼ਰੂਰ ਲੱਗੀ ਹੋਵੇ। ਕਦੇ ਵੀ ਧੁੱਪ ਦੇ ਵਿੱਚ ਸਿੱਧਾ ਚਿਹਰੇ ਨੂੰ ਨਾ ਲੈ ਕੇ ਜਾਓ। ਵੈਸੇ ਅੱਜ ਕੱਲ੍ਹ ਜੂਨ ਜੁਲਾਈ ਦੀ ਗਰਮੀ ਤਾਂ ਬਹੁਤ ਜ਼ਿਆਦਾ ਹੁੰਦੀ, ਤੇਜ਼ ਹੁੰਦੀ ਹੈ ਧੁੱਪ, ਤੇ ਤੁਸੀਂ ਸਨਸਕਰੀਨ ਲਾ ਕੇ ਜਾਣਾ ਤੇ ਸਿਰ ਦੇ ਉੱਤੇ ਕੋਸ਼ਿਸ਼ ਕਰੋ ਕਿ ਚਿਹਰੇ ਨੂੰ ਥੋੜ੍ਹਾ ਜਿਹਾ ਆਪਾਂ ਢੱਕ ਕੇ ਛਾਂ ਰੱਖ ਗਏ, ਜਿਵੇਂ ਕੋਈ ਛਤਰੀ ਲੈ ਲਈ ਜਾਂ ਕਈ ਵਾਰ ਕੋਈ ਲੜਕੀਆਂ ਟੋਪੀ ਲੈ ਲੈਂਦੀਆਂ ਮੂਹਰੇ ਛੱਤ ਜਿਹੀ ਵਾਲੀ, ਤੇ ਵੀ ਚਿਹਰਾ ਢੱਕਿਆ ਰਹਿੰਦਾ। ਤੇ ਇਸ ਤਰ੍ਹਾਂ ਤੁਸੀਂ ਕਰਨਾ, ਸਿੱਧਾ ਡਾਇਰੈਕਟ ਤੁਸੀਂ ਧੁੱਪ ਦੇ ਵਿੱਚ ਨਾ ਜਾਇਓ। ਤੁਸੀਂ ਇਹਨੂੰ 1 ਮਹੀਨੇ ਇਸ ਤਰ੍ਹਾਂ ਤੁਸੀਂ ਵਰਤਿਓ, ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗੂਗਾ ਇਹਦਾ ਰਿਜ਼ਲਟ ਕਿਵੇਂ ਹੈ। ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ 2 ਦਿਨ, ਹਫ਼ਤੇ 'ਚ 2 ਦਿਨ ਕਰ ਲਿਓ, ਫਿਰ ਇੱਕ ਦਿਨ ਕਰਕੇ, ਇਸ ਤਰ੍ਹਾਂ ਤੁਸੀਂ ਇਹਨੂੰ ਖਤਮ ਹਟਾਉਂਦੇ ਜਾਇਓ। ਬਸ ਇੱਕ ਦਿਨ, ਬਸ ਇੱਕ ਦਿਨ ਤੋਂ ਤੁਸੀਂ ਨਾ ਹਟਾਇਓ, ਇੱਕ ਦਿਨ ਤਾਂ ਤੁਸੀਂ ਹਫ਼ਤੇ 'ਚ ਇਹਨੂੰ ਲਾਉਂਦੇ ਜਾਇਓ, ਕਦੇ ਵੀ ਤੁਹਾਨੂੰ ਵਾਲਾਂ ਦੀ ਸਮੱਸਿਆ ਨਹੀਂ ਆਊਗੀ। ਜੇ ਤੁਹਾਡੇ ਚਿਹਰੇ ਦੇ ਉੱਤੇ ਛਾਈਆਂ ਹੌਲੀ ਹੌਲੀ ਕਰਕੇ ਫਿੱਕੀਆਂ ਪੈ ਜਾਣਗੀਆਂ, ਮੱਧਮ ਪੈ ਜਾਣਗੀਆਂ, ਫਿਰ ਖਤਮ ਹੋ ਜਾਣਗੀਆਂ। ਜੇ ਤੁਹਾਡੇ ਚਿਹਰੇ ਉੱਤੇ ਫਾਈਨ ਲਾਈਨ ਆ, ਉਹਨਾਂ ਤੋਂ ਵੀ ਤੁਹਾਨੂੰ ਥੋੜ੍ਹੀ ਜਿਹੀ ਰਾਹਤ ਮਿਲੂਗੀ। ਵੇਖ, ਮੈਂ ਜਿਵੇਂ ਆਖਾਂ ਵੀ ਤੁਹਾਨੂੰ ਜਮਾਂ ਜਮਾਂ ਨਹੀਂ ਉਤਰਦੀਆਂ ਜੀ, ਜਮਾਂ ਕਲੀਨ ਨਹੀਂ ਹੁੰਦੀਆਂ, ਉਹ ਆਪਣਾ ਖਾਣ ਪੀਣ ਅਤੇ ਬਾਕੀ ਬੁਢਾਪਾ ਤਾਂ ਇੱਕ ਦਿਨ ਆਉਣਾ ਹੀ ਆਉਣਾ, ਉਹ ਆਪਾਂ ਨੂੰ ਸੱਚ ਨੂੰ ਮਨਜ਼ੂਰ ਕਰਨਾ ਹੀ ਪਊਗਾ ਅਤੇ ਉਹ ਨਹੀਂ। ਪਰ ਹਾਂ, ਥੋੜ੍ਹਾ ਜਿਹਾ ਸਮਾਂ ਹੋ ਜਾਂਦਾ, ਥੋੜ੍ਹੀ ਦੇਰ ਹੋ ਜਾਂਦੀ ਹੈ, ਥੋੜ੍ਹਾ ਚਿਹਰਾ ਗਲੋ ਜਿਹਾ ਕਰਨ ਲੱਗ ਜਾਂਦਾ ਵੀ ਉਹ ਫਾਈਨ ਲਾਈਨ ਰੁਕ ਜਾਂਦੀਆਂ। ਬਾਕੀ ਜੇ ਹੁਣ ਆਪਾਂ ਦੇਖੀਏ, ਬੁਢਾਪਾ ਆਪਣੇ ਉੱਤੇ ਆ ਗਿਆ, ਆਪਣਾ ਸਰੀਰ ਹੀ ਦੱਸ ਦਿੰਦਾ, ਸਰੀਰ ਦੱਸ ਦਿੰਦਾ, ਚਿਹਰਾ ਆਪਣਾ ਕਿੰਨਾ ਵੀ ਚਮਕਦਾ, ਆਪਣਾ ਸਰੀਰ ਦੱਸ ਦੂ ਕਿ ਇਹ 'ਤੇ ਬੁਢਾਪਾ ਹੈ ਨਾ। ਕਈ ਵਾਰ ਆਪਣਾ ਸਰੀਰ ਬਹੁਤ ਵਧੀਆ ਪਿਆ ਹੁੰਦਾ ਅਤੇ ਆਪਣਾ ਚਿਹਰਾ ਹੀ ਦੱਸ ਦਿੰਦਾ ਕਿ ਇਹ ਤਾਂ ਬੁਢਾਪਾ ਹੈ। ਜੇ ਜੋ ਸੱਚ ਹੈ ਉਹ ਸੱਚ ਹੈ, ਸੱਚ ਨੂੰ ਆਪਾਂ ਨੂੰ ਅਪਣਾਉਣਾ ਪਊਗਾ। ਅਤੇ ਬਟ ਬਸ ਇੱਥੇ ਇੰਨਾ ਵੀ ਆਪਾਂ ਜੇ ਥੋੜ੍ਹੀ ਜਿਹੀ ਆਪਦੇ ਚਿਹਰੇ ਦੀ ਸਾਫ਼ ਸੰਭਾਲ ਰੱਖੀਏ ਤਾਂ ਸੋਹਣਾ ਲੱਗਦਾ, ਵੇਖਣ ਨੂੰ ਵਧੀਆ ਲੱਗਦਾ, ਆਪਣੇ ਆਪ ਨੂੰ ਚੰਗਾ ਲੱਗਦਾ ਹੈਗਾ, ਹੈ ਨਾ। ਹਰ ਇੱਕ ਔਰਤ ਦਾ ਸੁਪਨਾ ਹੁੰਦਾ ਸੋਹਣੇ ਸਜਣਾ ਧਜਣਾ, ਸੋਹਣੇ ਬਣ ਕੇ ਰਹਿਣਾ, ਅਤੇ ਕੁਦਰਤ ਦਾ ਦਿੱਤਾ ਹੋਇਆ ਖਜ਼ਾਨਾ ਹੁੰਦਾ ਜਿਹੜਾ ਆਪਾਂ ਨੂੰ ਭਰਪੂਰ ਸਾਂਭਦੇ ਹਾਂ, ਆਪਾਂ ਆਨੰਦ ਮਾਣਦੇ ਹਾਂ। ਪਰ ਆਪਾਂ ਜੇ ਚੰਗਾ ਖਾਈਏ, ਇਹਨੂੰ ਅੰਦਰੋਂ ਵੀ ਆਪਾਂ ਇੱਕ ਮੰਦਰ ਹੁੰਦਾ ਸਰੀਰ ਆਪਣਾ, ਇਹਨੂੰ ਚੰਗੀ ਤਰ੍ਹਾਂ ਸਾਫ਼ ਰੱਖੀਏ, ਅੰਦਰੋਂ ਵੀ ਚੰਗਾ ਖਾਈਏ, ਚੰਗਾ ਸੋਚੀਏ, ਚੰਗਾ ਕਰੀਏ, ਤਾਂ ਕਦੇ ਵੀ ਆਪਣਾ ਇਹ ਮੰਦਰ ਮੈਲਾ ਨਹੀਂ ਹੋਊਗਾ, ਨਾ ਅੰਦਰੋਂ ਅਤੇ ਨਾ ਬਾਹਰੋਂ। ਅਤੇ ਜਦੋਂ ਆਪਾਂ ਅੰਦਰ ਹੀ ਕੂੜ ਭਰ ਲਿਆ ਤਾਂ ਫਿਰ ਬਾਹਰਲੀ ਚਮਕ ਅਤੇ ਕਲੀਆਂ ਕਰਨ ਦਾ ਕੀ ਫਾਇਦਾ। ਇਹਦੇ ਲਈ ਅੰਦਰੋਂ ਆਪਾਂ ਪਿਆਰ ਕਰੀਏ। ਸਿਆਣੇ ਕਹਿੰਦੇ ਹੁੰਦੇ, ਸੂਰਤ ਨਾਲੋਂ ਜ਼ਿਆਦਾ ਸੋਹਣੀ ਸੀਰਤ ਚੰਗੀ ਹੈ, ਸੀਰਤ ਜ਼ਿਆਦਾ ਸੋਹਣੀ ਹੁੰਦੀ ਹੈ। ਸੀਰਤ ਦੇ ਨਾਲ ਨਾਲ ਪਰਮਾਤਮਾ ਜੇ ਕਿਸਮਤ ਸੋਹਣੀ ਕਰ ਦੇ ਤਾਂ ਮੈਂ ਕਹਿੰਦੀ ਚਿਹਰੇ ਉੱਥੇ ਮਾਇਨੇ ਨਹੀਂ ਰੱਖਦੇ ਗੇ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।